ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਜੀ ਲੁਕਾਈ ਨੂੰ ਤਾਰਦੇ ਹੋਏ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ। ਕੀ ਵੇਖਿਆ ਕਿ ਇੱਥੇ ਕਿਸੇ ਨੂੰ ਉਸ ਅਕਾਲ ਪੁਰਖ ਦੇ ਨਾਮ ਦਾ ਨਹੀਂ ਪਤਾ, ਨਾ ਹੀ ਕੋਈ ਸਿਮਰਨ ਕਰਦਾ ਹੈ, ਨਾ ਕੋਈ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ। ਲੋਕ ਜੁੜੇ ਹੋਏ ਨੇ ਇੱਥੋਂ ਦੇ ਰਾਜੇ ਦੇ ਨਾਲ। ਕੋਈ ਵੀ ਸਮੱਸਿਆ ਹੁੰਦੀ ਹੈ ਜਾਂ ਰਾਜੇ ਦੇ ਕੋਲ ਬੇਨਤੀ ਕਰਦੇ ਨੇ। ਇਸ ਵਾਰ ਕੀ ਹੋਇਆ, ਕਈ ਚਿਰਾਂ ਤੋਂ ਮੀਂਹ ਨਹੀਂ ਪੈ ਰਿਹਾ ਨਗਰ ਦੇ ਵਿੱਚ, ਫਸਲਾਂ ਸੁੱਕ ਰਹੀਆਂ ਨੇ ਪਾਣੀ ਤੋਂ ਬਿਨਾਂ, ਤੇ ਸਾਰੇ ਲੋਕ ਇਕੱਠੇ ਹੋ ਕੇ ਰਾਜੇ ਦੇ ਕੋਲ ਚਲੇ ਜਾਂਦੇ ਨੇ। ਤੇ ਰਾਜਾ ਕੀ ਕਰਦਾ ਹੈ, ਇੰਦਰ ਦੇਵਤੇ ਨੂੰ ਪੁਕਾਰਦਾ ਹੈ, ਇੰਦਰ ਦੇਵਤੇ ਦਾ ਭਜਨ ਕਰਦਾ ਹੈ, ਸਿਮਰਦਾ ਹੈ, ਇੰਦਰ ਦੇਵਤੇ ਨੂੰ ਮੰਤਰ ਪੜ੍ਹਦਾ ਹੈ ਤੇ ਮੀਂਹ ਪਵਾ ਦਿੰਦਾ ਹੈ। ਪਰ ਇਸ ਵਾਰ ਮੀਂਹ ਨਹੀਂ ਪਿਆ ਹੈ। ਰਾਜੇ ਨੇ ਮੰਤਰ ਉਚਾਰਨ ਕੀਤੇ, ਇੰਦਰ ਦੇਵਤੇ ਦੀ ਸਾਧਨਾ ਕੀਤੀ, ਪਰ ਮੀਂਹ ਨਾ ਪਿਆ। ਲੋਕ ਬੜੇ ਪਰੇਸ਼ਾਨ ਨੇ। ਕਈ ਦਿਨ ਹੋ ਚੁੱਕੇ ਨੇ, ਮੀਂਹ ਨਹੀਂ ਪੈ ਰਿਹਾ, ਚਾਰੇ ਪਾਸੇ ਤਰਾਸ ਤਰਾਸ ਹੋ ਰਹੀ ਹੈ, ਫਸਲਾਂ ਸੁੱਕ ਰਹੀਆਂ ਨੇ। ਤੇ ਇਧਰ ਸਤਿਗੁਰੂ ਮਹਾਰਾਜ ਜਿਸ ਕਿਸਾਨ ਦੇ ਖੇਤ ਵਿੱਚ ਆਸਣ ਲਾਈ ਬੈਠੇ ਨੇ, ਅੱਜ ਉਹ ਕਿਸਾਨ ਬੜਾ ਉਦਾਸ ਹੈ। ਖੇਤ ਦੇ ਵਿੱਚ ਤੁਰਿਆ ਫਿਰ ਰਿਹਾ ਹੈ, ਕਿਸੇ ਪਾਸੇ ਕੁਝ ਨਹੀਂ ਦਿਸ ਰਿਹਾ, ਹਰਿਆਵਲ ਖਤਮ ਹੁੰਦੀ ਜਾ ਰਹੀ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕੀ ਗੱਲ ਹੈ, ਉਦਾਸ ਕਿਉਂ ਹੈ? ਆਖਣ ਲੱਗਿਆ, ਮਹਾਂਪੁਰਖੋ, ਸਾਰਾ ਨਗਰ ਬੜਾ ਪਰੇਸ਼ਾਨ ਹੈ, ਇਸ ਵਾਰ ਮੀਂਹ ਨਹੀਂ ਪਿਆ, ਰਾਜੇ ਦੇ ਕੋਲ ਬੇਨਤੀਆਂ ਕੀਤੀਆਂ ਪਰ ਮੀਂਹ ਨਹੀਂ ਪਿਆ, ਸਾਰੀਆਂ ਫਸਲਾਂ ਖਰਾਬ ਹੋ ਰਹੀਆਂ ਨੇ, ਸਾਰੇ ਲੋਕ ਬੜੇ ਪਰੇਸ਼ਾਨ ਨੇ, ਜੀਵ ਜੰਤੂ ਤਿਹਾਏ ਮਰ ਰਹੇ ਨੇ ਪਾਣੀ ਤੋਂ ਬਿਨਾਂ, ਚਾਰੇ ਪਾਸੇ ਤਰਾਸ ਤਰਾਸ ਹੋਈ ਪਈ ਹੈ। ਇਸੇ ਲਈ ਮੈਂ ਵੀ ਉਦਾਸ ਹਾਂ। ਤੁਸੀਂ ਵੇਖੋ ਸਾਰਾ ਖੇਤ ਬੰਜਰ ਹੋਇਆ ਪਿਆ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕੋਈ ਗੱਲ ਨਹੀਂ, ਕਰਤਾਰ ਭਲੀ ਕਰੇਗਾ, ਤੁਸੀਂ ਕਰਤਾਰ ਦਾ ਸਿਮਰਨ ਕਰੋ, ਸਭ ਠੀਕ ਹੋ ਜਾਵੇਗਾ। ਤੇ ਉਹ ਕਿਸਾਨ ਕਹਿਣ ਲੱਗਿਆ, ਮਹਾਂਪੁਰਖੋ, ਹੇ ਸਾਧੂ ਜਨੋ, ਇਹ ਕਰਤਾਰ ਕੌਣ ਹੈ, ਕੀ ਕਰਦਾ ਹੈ ਕਰਤਾਰ, ਅਸੀਂ ਕਦੇ ਵੇਖਿਆ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਇਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਕਰਤਾਰ, ਸਭਨਾਂ ਤੇ ਕਿਰਪਾ ਕਰਨ ਵਾਲਾ ਹੈ ਕਰਤਾਰ, ਸਭਨਾਂ ਦੇ ਅੰਗ ਸੰਗ ਵਸਦਾ ਹੈ ਕਰਤਾਰ।
ਇਹ ਕਿਸਾਨ ਕਹਿਣ ਲੱਗਿਆ, ਅਸੀਂ ਤਾਂ ਕਦੇ ਨਹੀਂ ਵੇਖਿਆ ਕਰਤਾਰ ਨੂੰ, ਤੁਸੀਂ ਦਰਸ਼ਨ ਕਰਵਾ ਦੇਵੋ, ਇੱਕ ਵਾਰ ਵਿਖਾ ਦੇਵੋ ਕਰਤਾਰ ਕੌਣ ਹੈ, ਫਿਰ ਸਿਮਰਨ ਕਰਨਾ ਸੌਖਾ ਹੈ, ਸਾਨੂੰ ਵਿਖਾ ਦੇਵੋ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਭਾਈ ਇਹ ਕਰਤਾਰ ਇਸ ਤਰ੍ਹਾਂ ਨਹੀਂ ਦਿਸਦਾ। ਹਾਂ, ਜੇ ਸਿਮਰਨ ਕਰੋਗੇ ਤਾਂ ਫਿਰ ਤੁਸੀਂ ਉਸ ਨੂੰ ਜ਼ਰੂਰ ਪਾ ਲਵੋਗੇ। ਜਿਸ ਤਰ੍ਹਾਂ ਦੁੱਧ ਦੇ ਵਿੱਚੋਂ ਮੱਖਣ ਕੱਢਣ ਲਈ ਦੁੱਧ ਨੂੰ ਮੱਥਣਾ ਪੈਂਦਾ ਹੈ, ਉਸੇ ਤਰ੍ਹਾਂ ਭਾਈ ਕਰਤਾਰ ਨੂੰ ਪਾਉਣ ਵਾਸਤੇ ਉਸ ਦਾ ਸਿਮਰਨ ਕਰਨਾ ਪੈਂਦਾ ਹੈ। ਤੁਸੀਂ ਸਿਮਰਨ ਕਰੋ ਤੇ ਜ਼ਰੂਰ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰਨ ਹੋ ਜਾਣਗੀਆਂ। ਤੇ ਉਹ ਕਿਸਾਨ ਕਹਿ ਰਿਹਾ ਹੈ, ਮਹਾਰਾਜ ਮੈਂ ਜਿਸ ਕਿਸੇ ਨੂੰ ਵੇਖਿਆ ਨਹੀਂ ਉਸ ਦਾ ਸਿਮਰਨ ਕਿਵੇਂ ਕਰ ਲਵਾਂ? ਅੱਗੇ ਤਾਂ ਅਸੀਂ ਰਾਜੇ ਦੇ ਕੋਲ ਜਾ ਬੇਨਤੀ ਕਰਦੇ ਹਾਂ, ਰਾਜੇ ਨੂੰ ਅਸੀਂ ਹਰ ਰੋਜ਼ ਦੇਖਦੇ ਹਾਂ, ਜਾਣਦੇ ਹਾਂ, ਉਸ ਨੂੰ ਜਾ ਕੇ ਆਖਦੇ ਹਾਂ ਤੇ ਉਹ ਝੱਟ ਮੀਂਹ ਪਵਾ ਦਿੰਦਾ ਹੈ। ਤੇ ਕਰਤਾਰ ਨੂੰ ਅਸੀਂ ਕਦੇ ਨਹੀਂ ਵੇਖਿਆ, ਕਿਵੇਂ ਸਿਮਰਨ ਕਰੀਏ ਉਸ ਦਾ? ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਇਸ ਤਰ੍ਹਾਂ ਕਰੋ, ਇੱਕ ਵਾਰ ਮੇਰੀ ਮੰਨ ਲਵੋ ਤੇ ਜਾਓ, ਜਾ ਕੇ ਹਲ ਲਿਆਓ, ਹਲ ਲਿਆ ਕੇ ਇਹ ਜ਼ਮੀਨ ਜੋਤਨਾ ਕਰੋ ਤੇ ਬੀਜ ਪਾ ਦੇਵੋ। ਹਾਂ, ਜੇ ਤੁਹਾਡਾ ਬੀਜ ਖਰਾਬ ਹੋ ਗਿਆ ਤੇ ਉਤਨਾ ਬੀਜ ਤੁਹਾਨੂੰ ਅਸੀਂ ਦੇ ਦੇਵਾਂਗੇ। ਉਹ ਕਿਸਾਨ ਦਾ ਮਨ ਬੱਝ ਜਾਂਦਾ ਹੈ ਸਤਿਗੁਰੂ ਮਹਾਰਾਜ ਦੀਆਂ ਗੱਲਾਂ ਸੁਣ ਕੇ ਤੇ ਜਾ ਆਪਣੇ ਨਗਰ ਦੇ ਵਿੱਚ ਸਲਾਹ ਕਰਦਾ ਹੈ ਦੂਸਰੇ ਕਿਸਾਨਾਂ ਦੇ ਨਾਲ ਕਿ ਮਹਾਂਪੁਰਖ ਆਏ ਨੇ ਮੇਰੇ ਖੇਤ ਦੇ ਵਿੱਚ ਤੇ ਉਹਨਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਦੀ ਵਿਧੀ ਦੱਸੀ ਹੈ ਤੇ ਮੀਂਹ ਵੀ ਪੈ ਜਾਵੇਗਾ। ਸਾਰੇ ਲੋਕ ਹੱਸਣ ਲੱਗ ਜਾਂਦੇ ਨੇ ਉਸ ਕਿਸਾਨ ਦੀਆਂ ਗੱਲਾਂ ਸੁਣ ਕੇ। ਆਖਦੇ ਨੇ, ਜੇ ਰਾਜਾ ਮੀਂਹ ਨਹੀਂ ਪਵਾ ਸਕਿਆ ਤੇ ਹੋਰ ਕੌਣ ਮੀਂਹ ਪਵਾ ਦੇਵੇਗਾ? ਸਾਰੇ ਲੋਕ ਹੱਸਦੇ ਨੇ। ਇਹ ਕਿਸਾਨ ਸਤਿਗੁਰੂ ਮਹਾਰਾਜ ਦੇ ਬਚਨ ਸਰਵਣ ਕੀਤੇ ਨੇ ਜਿਸ ਨੇ, ਇਸ ਦਾ ਮਨ ਬੱਝਾ ਹੋਇਆ ਹੈ, ਪਹੁੰਚ ਜਾਂਦਾ ਹੈ ਹਲ ਲੈ ਕੇ, ਬੀਜ ਲੈ ਕੇ ਖੇਤ ਦੇ ਵਿੱਚ ਤੇ ਸਤਿਗੁਰੂ ਮਹਾਰਾਜ ਦੇ ਦੱਸੇ ਅਨੁਸਾਰ ਸਾਰਾ ਕਾਰਜ ਕਰ ਦਿੰਦਾ ਹੈ। ਤੇ ਕੀ ਹੋਇਆ, ਦੂਸਰੇ ਦਿਨ ਜਦ ਇਹ ਕਿਸਾਨ ਉੱਠਦਾ ਹੈ ਅੰਮ੍ਰਿਤ ਵੇਲੇ, ਇਸ ਨੂੰ ਕਾਹਲ ਪੈਂਦੀ ਹੈ ਖੇਤ ਜਾ ਕੇ ਵੇਖਾਂ ਕੀ ਬਣਿਆ ਮੇਰੇ ਖੇਤਾਂ ਦਾ। ਤੇ ਜਾ ਕੇ ਵੇਖਦਾ ਹੈ ਚਾਰੇ ਪਾਸੇ ਹਰਿਆਵਲ ਹੀ ਹਰਿਆਵਲ ਹੈ। ਅੱਖਾਂ ਮਲ ਮਲ ਕੇ ਵੇਖ ਰਿਹਾ ਹੈ ਖੇਤਾਂ ਦੇ ਵੱਲ ਨੂੰ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਢਹਿ ਪੈਂਦਾ ਹੈ। ਸਤਿਗੁਰੂ ਮਹਾਰਾਜ, ਤੁਸੀਂ ਸਮਰੱਥ ਹੋ, ਤੁਸੀਂ ਜਿਸ ਕਰਤਾਰ ਦਾ ਨਾਮ ਦੱਸਿਆ ਹੈ ਉਹ ਕਰਤਾਰ ਹੈਗਾ ਹੈ।
ਇਹ ਗੱਲ ਜਦ ਸਾਰੇ ਨਗਰ ਦੇ ਵਿੱਚ ਪਹੁੰਚਦੀ ਹੈ ਤੇ ਜਿਹੜੇ ਲੋਕ ਹੱਸ ਰਹੇ ਸਨ, ਸਭ ਤੋਂ ਪਹਿਲਾਂ ਆ ਉੱਥੇ ਪਹੁੰਚਦੇ ਨੇ। ਜਾ ਕੇ ਵੇਖਿਆ ਕਿਸਾਨ ਦਾ ਖੇਤ ਤੇ ਸਤਿਗੁਰੂ ਮਹਾਰਾਜ ਦੇ ਚਰਨੀਂ ਲੱਗ ਜਾਂਦੇ ਨੇ। ਕਹਿਣ ਲੱਗਦੇ ਨੇ, ਬਾਬਾ ਜੀ ਸਾਨੂੰ ਵੀ ਉਪਦੇਸ਼ ਦੇਵੋ। ਤੇ ਸਤਿਗੁਰੂ ਮਹਾਰਾਜ ਸਾਰਿਆਂ ਨੂੰ ਉਸ ਕਰਤਾਰ ਦੇ ਸਿਮਰਨ ਦਾ ਉਪਦੇਸ਼ ਦਿੰਦੇ ਨੇ। ਤੇ ਇਤਨੇ ਨੂੰ ਰਾਜੇ ਨੂੰ ਪਤਾ ਲੱਗਦਾ ਹੈ, ਰਾਜਾ ਵੀ ਪਹੁੰਚ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਉਪਦੇਸ਼ ਦੇਵੋ, ਉਸ ਕਰਤਾਰ ਦੇ ਨਾਮ ਦਾ ਮੈਨੂੰ ਵੀ ਉਪਦੇਸ਼ ਦੱਸਣਾ ਕਰੋ। ਮੈਂ ਤਾਂ ਇੰਦਰ ਦੇਵਤੇ ਤੋਂ ਬਿਨਾਂ ਕਿਸੇ ਨੂੰ ਜਾਣਦਾ ਹੀ ਨਹੀਂ। ਜਦੋਂ ਮੀਂਹ ਦੀ ਲੋੜ ਪੈਂਦੀ ਹੈ, ਇੰਦਰ ਦੇਵਤੇ ਦੇ ਕੋਲ ਬੇਨਤੀ ਕਰਦੇ ਹਾਂ ਤੇ ਮੀਂਹ ਪੈ ਜਾਂਦਾ ਸੀ। ਤੇ ਆਪ ਜੀ ਕਿਰਪਾ ਕਰੋ, ਮੀਂਹ ਪਵਾਉਣ ਦੀ ਵਿਧੀ ਵੀ ਹੁਣ ਦੱਸ ਹੀ ਦੇਹੋ। ਜੇ ਇਸ ਤਰ੍ਹਾਂ ਸਾਡੇ ਨਗਰ ਦਾ ਭਲਾ ਕੀਤਾ ਹੈ ਆਪ ਜੀਆਂ ਨੇ, ਕਿਰਪਾ ਕਰਕੇ ਹੁਣ ਇਹ ਵੀ ਦੱਸ ਦੇਵੋ ਕਿ ਕਿਵੇਂ ਕਰਤਾਰ ਨੂੰ ਬੇਨਤੀ ਕਰੀਏ ਕਿ ਮੀਂਹ ਪੈ ਜਾਵੇ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮੀਂਹ ਵੀ ਪੈ ਜਾਵੇਗਾ, ਪਰ ਇਹ ਅਰਦਾਸ ਬੇਨਤੀ ਕਰਨ ਦੀ ਵਿਧੀ ਹੈ ਭਾਈ। ਇਸ ਤਰ੍ਹਾਂ ਕਰੋ, ਆਪ ਸਭ ਲੋਕ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ ਤੇ ਉਸ ਕਰਤਾਰ ਦਾ ਸਿਮਰਨ ਕਰਕੇ ਅਰਦਾਸ ਬੇਨਤੀ ਕਰੋ, ਭਾਈ ਮੀਂਹ ਪੈ ਜਾਵੇਗਾ। ਇਸੇ ਤਰ੍ਹਾਂ ਸਾਰੇ ਨਗਰ ਨੇ ਰਲ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਤੇ ਮੀਂਹ ਪੈ ਜਾਂਦਾ ਹੈ। ਸਾਰੇ ਲੋਕ ਉਸ ਕਰਤਾਰ ਦੇ ਸਿਮਰਨ ਦੇ ਵਿੱਚ ਜੁੜ ਜਾਂਦੇ ਨੇ। ਸਤਿਗੁਰੂ ਮਹਾਰਾਜ ਸਾਹਿਬ Sri Guru Nanak Dev Ji ਮਹਾਰਾਜ ਦੇ ਬਚਨ ਬਿਲਾਸ ਸਰਵਣ ਕਰਦੇ ਨੇ। ਸੰਗਤ ਜੁੜਨ ਲੱਗ ਜਾਂਦੀ ਹੈ ਇਸ ਕਿਸਾਨ ਦੇ ਖੇਤਾਂ ਦੇ ਵਿੱਚ। ਸਾਰੇ ਲੋਕ ਹੁਣ ਕਰਤਾਰ ਦੇ ਨਾਮ ਦੇ ਨਾਲ ਜੁੜੇ ਹੋਏ ਨੇ। ਭਾਈ ਉਸ ਪਿਆਰੇ ਦਾ ਸਿਮਰਨ ਕੀਤਿਆਂ ਸਭੇ ਪਰੇਸ਼ਾਨੀਆਂ, ਸਭੇ ਮੁਸ਼ਕਲਾਂ, ਸਭੇ ਜੀਵਨ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਨੇ। ਲੋੜ ਹੈ ਸਿਮਰਨ ਦੀ। ਜਿਸ ਤਰ੍ਹਾਂ ਸਾਰੇ ਲੋਕਾਂ ਨੇ ਸਤਿਗੁਰੂ ਪਾਤਸ਼ਾਹ ਤੋਂ ਨਾਮ ਦੀਆਂ ਦਾਤਾਂ ਮੰਗੀਆਂ, ਭਾਈ ਆਪਾਂ ਵੀ ਹਰ ਰੋਜ਼ ਬੇਨਤੀਆਂ ਕਰੀਏ, ਸਤਿਗੁਰੂ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜ ਲੈਣਾ, ਜੋੜ ਲੈਣਾ ਸਤਿਗੁਰੂ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ। ਅੰਮ੍ਰਿਤ ਵੇਲੇ ਦੀਆਂ ਦਾਤਾਂ ਮੰਗਣੀਆਂ ਕਰੀਏ, ਸਤਿਗੁਰੂ ਪਾਤਸ਼ਾਹ ਤੋਂ ਨਾਮ ਦੀਆਂ ਦਾਤਾਂ ਮੰਗਣੀਆਂ ਕਰੀਏ ਭਾਈ।